ਇਹ ਐਨਆਰਆਈ ਦਾ ਮਰਡਰ ਹੈ ਜਿਹੜਾ ਇਹ ਆਪਸੀ ਐਨਆਰਆਈ ਪਰਿਵਾਰਾਂ ਦਾ ਝਗੜਾ ਇਸ ਸੁਖਚੈਨ ਸਿੰਘ ਦਾ ਸੌਰਾ ਪਰਿਵਾਰ ਜੋ ਕਿ ਅਮਰੀਕਾ 'ਚ ਰਹਿੰਦਾ ਉਸ ਪਰਿਵਾਰ ਵੱਲੋਂ ਫਰौती ਦੇ ਕੇ ਸੁਬਾਰੀ ਦੇ ਕੇ ਇਹਨਾਂ ਬੰਦਿਆਂ ਤੋਂ ਇਹ ਕ੍ਰਾਈਮ ਕਰਾਉਣ ਦਾ ਉਹਨਾਂ ਨੇ ਯਤਨ ਕੀਤਾ ਤੇ ਇਹ ਕ੍ਰਾਈਮ ਕਰਵਾਇਆ ਵੀ ਇਹਨਾਂ ਨੇ 15 ਲੱਖ ਰੁਪਇਆ ਇਹ ਮਰਡਰ ਕਰਨ ਦਾ ਲੈਣਾ ਸੀਗਾ ਤੇ ਉਹ ਜਿਹੜਾ ਸੁਰਿੰਦਰਪਾਲ ਸਿੰਘ ਅਮਰੀਕਾ ਵਿੱਚ ਇਹਦੀ ਪ੍ਰਾਣੀ ਜਿਹੜੀ ਵਾਈਫ ਆ ਉਹਦਾ ਰੀਅਲ ਭਰਾ ਹੈਗਾ ਉਹਨੇ ਇਹਨਾਂ ਨੂੰ ਕਨਵੇ ਕਰਨਾ ਸੀਗਾ 24 ਅਗਸਤ ਨੂੰ ਕਮਿਸ਼ਨਰੇਟ ਅਮਰਸਰ ਵਿਖੇ ਐਨ ਆਰ ਆਈ ਸੁਖਚੈਨ ਸਿੰਘ ਤੇ ਅਟੈਕ ਹੋਇਆ ਸੀ ਜਾਨਲੇਵਾ ਅਟੈਕ ਹੋਇਆ ਸੀ ਉਹਦੇ ਚ ਦੋ ਸ਼ੂਟਰ ਮੌਕੇ ਤੇ ਸਾਹਮਣੇ ਆਏ ਸੀ ਜਿਨ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਉਸ ਕੇਸ ਨੂੰ ਲੈ ਕੇ ਮਾਨਜੋਗ ਡੀਜੀਪੀ ਸਾਹਿਬ ਮਾਨਜੋਗ ਸੀਮ ਸਾਹਿਬ ਦੀਆਂ ਸਖਤ ਹਦਾਇਤਾਂ ਸੀ ਇਸ ਕੇਸ ਨੂੰ ਵਿਦਆਊਟ ਬਿਨਾ ਕਿਸੇ ਦੇਰੀ ਤੇ ਤੇ ਘੱਟ ਤੋਂ ਘੱਟ ਸਮੇਂ ਦੇ ਵਿੱਚ ਇਹਨੂੰ ਲਾਜਿਕ ਐਂਡ ਤੇ ਲੈ ਜਾਣਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਤੇ ਇਹਦਾ ਜਿਹੜਾ ਮੋਟਿਵ ਆ ਸਾਰਾ ਪਤਾ ਕਰਨਾ ਉਸ ਡੀਜੀਪੀ ਸਾਹਿਬ ਦੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਤਹਿਤ ਮਾਨਯੋਗ ਡੀਜੀਪੀ ਸਪੈਸ਼ਲ ਇੰਟਰਨਲ ਸਕਿਉਰਿਟੀ ਸਪੈਸ਼ਲ ਡੀਜੀਪੀ ਢੋਕੇ ਸਾਹਿਬ ਉਹ ਵੀ ਇੱਥੇ ਮੌਕੇ ਤੇ ਆਏ ਸੀ ਸਾਡੇ ਹੋ ਸਾਡੇ ਜਿਹੜੇ ਜ਼ਿਲ੍ਹੇ ਦੀਆਂ ਜਿਹੜੀਆਂ ਬਾਕੀ ਨਾਲ ਦੇ ਜ਼ਿਲ੍ਹੇ ਦੀਆਂ ਜਾਂ ਕਾਉਂਟੈਂਟ ਇੰਟੈਲੀਜੈਂਸ ਦੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਏਜੰਸੀਆਂ ਨੇ ਉਹ ਰਲ ਕੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹਦੇ ਵਰਕਆਊਟ ਕਰ ਰਹੇ ਸੀ ਉਸ ਵਰਕਆਊਟ ਦਾ ਸਿਟਾ ਉਸ ਸਾਰੇ ਅਧਿਕਾਰੀਆਂ ਤੇ ਸਾੜੀ ਸਾਰੀਆਂ ਸਾਡੀਆਂ ਜਿਹੜੀਆਂ ਯੂਨਿਟਸ ਦੀ ਮਿਹਨਤ ਦੇ ਸਿੱਟੇ ਵਜੋਂ ਤੁਹਾਨੂੰ ਪਤਾ ਪਹਿਲੇ 7 ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਦਾ ਨਾਮ ਗੁਰਕੀਰਤ ਬਾਸੀ ਪਿੰਡ ਬੋਟਰਾ ਏਰੀਆਸ ਗੋਰੀ ਸੁਖਵਿੰਦਰ ਪੁੱਤਰ ਜਰਨੈਲ ਸਿੰਘ ਪਿੰਡ ਜ਼ੈਰਾਬੁੰਢੇਲਵਾ ਇਹ ਦੋ ਵਿਅਕਤੀ ਆ ਜਿਹੜੇ ਇਮੀਡੀਏਟ ਉਦੋਂ 7 ਘੰਟੇ ਦੇ ਵਿੱਚ ਸ਼ਾਮ ਤੱਕ ਆਇਡੈਂਟੀਫਾਈ ਹੋ ਗਏ ਸੀ ਜਿਨ੍ਹਾਂ ਬਾਰੇ ਤੁਹਾਡਾ ਨੇ ਸ਼ੇਅਰ ਕੀਤਾ ਸੀ ਇਸੇ ਤਰ੍ਹਾਂ ਨੈਕਸਟ ਡੇ ਇਹ ਗੱਲ ਸਟੈਬਲਿਸ਼ ਹੋ ਗਈ ਸੀ ਵੀ ਇਹ ਐਨ ਆਰ ਆਈ ਦਾ ਮਰਡਰ ਹੈ ਜਿਹੜਾ ਇਹ ਆਪਸੀ ਐਨ ਆਰ ਆਈ ਪਰਿਵਾਰਾਂ ਦਾ ਝਗੜਾ ਉਸ ਦੇ ਵਜ੍ਹਾ ਕਰਕੇ ਜਿਹੜੇ ਇਸ ਸੁਖਚੈਨ ਸਿੰਘ ਦਾ ਸਾਰਾ ਪਰਿਵਾਰ ਜੋ ਕਿ ਅਮਰੀਕਾ 'ਚ ਰਹਿੰਦਾ ਉਸ ਪਰਿਵਾਰ ਵੱਲੋਂ ਫਰौती ਦੇ ਕੇ ਸਪਾਰੀ ਦੇ ਕੇ ਇਹਨਾਂ ਬੰਦਿਆਂ ਤੋਂ ਇਹ ਕ੍ਰਾਈਮ ਕਰਾਉਣ ਦਾ ਉਹਨਾਂ ਨੇ ਯਤਨ ਕੀਤਾ ਤੇ ਇਹ ਕ੍ਰਾਈਮ ਕਰਵਾਇਆ ਉਸੇ ਲੜੀ ਤਹਿਤ ਪੰਜ ਵਿਅਕਤੀ ਆ ਜਿਹੜੇ ਅਸੀਂ ਕੱਲ ਗ੍ਰਿਫਤਾਰ ਕਰ ਲਈ ਸੀ ਜਿਨ੍ਹਾਂ ਨੇ ਕ੍ਰਾਈਮ 'ਚ ਅਸਿਸਟ ਕੀਤਾ ਜਾਂ ਕ੍ਰਾਈਮ ਕਰਨ ਤੋਂ ਬਾਅਦ ਇਹਨਾਂ ਨੂੰ ਪਨਾਹ ਦਿੱਤੀ ਆ ਜਾਂ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਮੇਨ ਏਸ ਦਾ ਪੁਰਾਣਾ ਫਾਦਰ ਇਨ-ਲਾ ਸੀਗਾ ਅਸੀਂ ਉਹਨੂੰ ਮੌਕੇ ਤੇ ਅਰੈਸਟ ਕਰ ਲਿਆ ਸੀ ਉਸੇ ਲੜੀ ਦੇ ਵਿੱਚ ਆਪਜੀ ਨਾਲ ਸ਼ੇਅਰ ਕੀਤਾ ਸੀ ਵੀ ਅਸੀਂ ਜਿਹੜੇ ਸ਼ੂਟਰਜ਼ ਆ ਉਹਨਾਂ ਨੂੰ ਵੀ ਛੇਤੀ ਕਾਬੂ ਕਰ ਲਾਂਗੇ ਸਾਡੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਉਸ ਫਾਲੋਅ-ਅਪ ਦੇ ਵਿੱਚ ਲੱਗੀਆਂ ਸੀ ਉਸ ਫਾਲੋਅ-ਅਪ ਦੇ ਅਧੀਨ ਇਹ ਪਤਾ ਲੱਗਿਆ ਵੀ ਇਹ ਇੱਥੋਂ ਕ੍ਰਾਈਮ ਕੀਤਾ ਕ੍ਰਾਈਮ ਕਰਨ ਤੋਂ ਬਾਅਦ ਇਹ ਫੇਰ ਆਪਣੇ ਉਸ ਹੋਟਲ 'ਚ ਆਏ ਉੱਥੇ ਠਹਿਰੇ ਉਹ ਇਹਨਾਂ ਨੇ ਜਿਹੜੇ ਬਾਹਰੋਂ ਸੁਖਸੈਨ ਦੇ ਸੋਹਰਾ ਪਰਿਵਾਰ ਨੇ ਜਿਹੜੀ ਕਮਿਟਮੈਂਟ ਹੋਈ ਸੀ ਉਹ ਕਮਿਟਮੈਂਟ ਅੱਜ ਕਲੀਅਰ ਹੋਈ ਆ ਇਹ ਕਮਿਟਮੈਂਟ ਸੀ ਵੀ ਇਹਨਾਂ ਨੇ 15 ਲੱਖ ਰੁਪਇਆ ਇਹ ਮਰਡਰ ਕਰਨ ਦਾ ਲੈਣਾ ਸੀਗਾ ਤੇ ਉਹ ਜਿਹੜਾ ਸੁਰਿੰਦਰਪਾਲ ਸਿੰਘ ਅਮਰੀਕਾ ਵਿੱਚ ਇਹਦੀ ਪ੍ਰਾਣੀ ਜਿਹੜੀ ਵਾਈਫ ਆ ਉਹਦਾ ਰੀਅਲ ਭਰਾ ਹੈਗਾ ਉਹਨੇ ਇਹਨਾਂ ਨੂੰ ਕਨਵੇ ਕਰਨਾ ਸੀਗਾ ਉਹਨੇ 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 ਪੇ ਕਰਨਾ ਸੀਗਾ ਤੇ ਉਸੇ ਦੇ ਤਹਿਤ ਉਸੇ ਨੇ ਇਹਨਾਂ ਨੂੰ ਤਿੰਨ ਜਿਹੜੇ ਵੈਪਨ ਅਰੇਂਜ ਕਰਵਾ ਕੇ ਦਿੱਤੇ ਉਹ ਤਿੰਨ ਵੈਪਨ ਇਹ ਤੋਂ ਅੱਜ ਤੋਂ 5 ਮਹੀਨੇ ਪਹਿਲਾਂ ਉਹਦੀ ਇਹਨਾਂ ਦੇ ਇਥੋਂ ਦਾ ਇੱਕ ਦੋਸਤ ਸੀਗਾ ਜਿਹਦਾ ਨਾਮ ਮੈਂ ਲੈਣਾ ਵਾਜਮ ਨਹੀਂ ਸਮਝੂਗਾ ਉਹਦੇ ਰਾਹੀਂ ਇੱਕ ਜਿਹੜਾ ਗੁਰਕੀਰਤ ਸਿੰਘ ਗੋਰੀ ਆ ਉਹਦੇ ਨਾਲ ਕੰਟੈਕਟ ਹੋਇਆ ਉਸ ਕੰਟੈਕਟ ਦੇ ਨਾਲ ਉਸ ਦੇ ਉਸ ਦੇ ਕੰਟੈਕਟ ਦੇ ਰਾਹੀਂ ਜਿਹੜਾ ਸੁਰਿੰਦਰਪਾਲ ਨੇ ਡਾਇਰੈਕਟ ਇਹਦੇ ਨਾਲ ਗੱਲਬਾਤ ਕੀਤੀ ਤੇ ਇਹਦੇ ਨਾਲ ਡੀਲ ਕੀਤੀ ਅੱਜ ਤੋਂ 15 ਦਿਨ ਪਹਿਲਾਂ ਇਹਨਾਂ ਨੇ ਕਿਸੇ ਥਾਂ ਤੇ ਉਸੇ ਬਾਹਰ ਅਮਰੀਕਾ ਬੈਠੇ ਬੰਦੇ ਨੇ ਤਿੰਨ ਵੈਪਨ ਆ ਜਿਹੜੇ ਇਹਨਾਂ ਨੂੰ ਉੱਥੇ ਸਪਲਾਈ ਕੀਤੇ ਉਹ ਵੈਪਨਾਂ ਨਾਲ ਲੈ ਕੇ ਇੱਕ ਜਿਹੜੀ ਅੱਜ ਦੀ ਇਨਵੈਸਟੀਗੇਸ਼ਨ ਤੋਂ ਸਾਨੂੰ ਕੱਲ ਵੀ ਇਹ ਪਤਾ ਸੀ ਵੀ ਇੱਕ ਮੋਟਰਸਾਈਕਲ ਤੇ ਇੱਕ ਹੋਰ ਬੰਦਾ ਆਇਆ ਸੀ ਜਿਹੜਾ ਕਿ ਕ੍ਰਾਈਮ ਜਦੋਂ ਇਹ ਕਰਨ ਆਈ ਸੀ ਉਹ ਕ੍ਰਾਈਮ ਸਥਾਨ ਦੇ ਬਾਹਰ ਉਤੋਂ ਮੋਟਰਸਾਈਕਲ ਤੋਂ ਉੱਤਰ ਕੇ ਚੱਲਿਆ ਗਿਆ ਸੀ ਉਸ ਬੰਦੇ ਦੀ ਵੀ ਅਸੀਂ ਲਗਾਤਾਰ ਭਾਲ ਕਰ ਰਹੇ ਸੀ ਸਾਡੀਆਂ ਟੀਮਾਂ ਹਰ ਸੰਭਵ ਟੈਕਨੀਕਲ ਅਸਿਸਟੈਂਸ ਸੀਸੀਟੀਵੀ ਜਾਂ ਹਿਊਮਨ ਇੰਟੇ ਦੇ ਨਾਲ ਵਰਕਆਊਟ ਕਰਕੇ ਉਸ ਉਸ ਵਿਅਕਤੀ ਨੂੰ ਵੀ ਅਸੀਂ ਆਈਡੈਂਟੀਫਾਈ ਕਰ ਲਿਆ ਸੀ ਉਸ ਵਿਅਕਤੀ ਦਾ ਨਾਮ ਸੁਖਵਿੰਦਰ ਸਿੰਘ ਜੀ ਲਈ ਸਾਹੀ ਪੁੱਤਰ ਅਮਰਜੀਤ ਸਿੰਘ ਵਾਸੀ ਬੁਟਰਾ ਦਾ ਸੀਗਾ ਉਸ ਉਹ ਵਿਅਕਤੀ ਵੀ ਇਹਨਾਂ ਦੇ ਨਾਲ ਕ੍ਰਾਈਮ ਵਿੱਚ ਨੌਲ ਸੀਗਾ ਇਹ ਤਿੰਨੇ ਬੰਦੇ ਇੱਥੇ ਹੋਟਲ 'ਚ ਵੀ ਰਹੇ ਸੀ ਤਿੰਨੇ ਬੰਦੇ ਕ੍ਰਾਈਮ ਵਿੱਚ ਫੋਲ ਇਹਨਾਂ ਦੇ ਇਨਵੋਲਵਮੈਂਟ ਸੀ ਅੱਜ ਪੁਲਿਸ ਨੇ ਹੁਸ਼ਿਆਰਪੁਰ ਦੀ ਇੱਕ ਸਰਾਂ ਦੇ ਵਿੱਚੋਂ ਹੁਸ਼ਿਆਰਪੁਰ ਪੁਲਿਸ ਨੂੰ ਉੱਥੇ ਲੋਕਲ ਪੁਲਿਸ ਦੀ ਮਦਦ ਲੈ ਕੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਉੱਥੋਂ ਕਾਬੂ ਕੀਤਾ ਕਾਬੂ ਕਰਕੇ ਉੱਥੋਂ ਲਿਆ ਕੇ ਇਹਨਾਂ ਨੇ ਜਿਹੜਾ ਕ੍ਰਾਈਮ ਦੇ ਵਿੱਚ ਵਰਤਿਆ ਮੋਟਰਸਾਈਕਲ ਸੀ ਉਹ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਲਾਇਆ ਸੀ ਤੇ ਜਿਹੜੇ ਇਹਨਾਂ ਨੇ ਦੋ ਵੈਪਨ ਯੂਜ਼ ਕੀਤੇ ਸੀ ਉਹ ਇੱਥੇ ਵੱਲਾ ਨਹਿਰ ਦੇ ਲਾਗੇ ਉੱਥੇ ਲੁਕੋ ਕੇ ਗਏ ਸੀ ਕਿ ਕ੍ਰਾਈਮ ਕਰਨ ਤੋਂ ਬਾਅਦ ਉਹ ਪਹਿਲਾਂ ਉੱਥੋਂ ਇਹਨਾਂ ਨੂੰ ਲਿਆ ਕੇ ਇਨਾਂ ਦੀ ਸਸਤਰੀ ਪੋਸ਼ੀਸ਼ ਕਰਕੇ ਇਹ ਪਤਾ ਲੱਗੇ 15 ਲੱਖ ਰੁਪਇਆ ਇਹਨਾਂ ਨੇ ਕਮਿਟ ਕੀਤੀ ਸੀ ਲੈਣ ਦਾ ਕ੍ਰਾਈਮ ਕਰਨ ਦਾ ਤੇ ਜਿਹਦੇ ਜੋ ਪਿਛਲੇ ਹਫਤੇ ਦੌਰਾਨ ਜਦੋਂ ਤੋਂ ਇਹ ਅਮਰਸਰ ਆਏ ਸੀ ਮਨੀ ਗ੍ਰਾਮ ਜਾਂ ਜਿਹੜੀਆਂ ਹੋਰ ਅਜਿਹੀਆਂ ਜਿਹੜੀਆਂ ਆਹ ਟਰਾਂਸਫਰ ਮਨੀ ਟਰਾਂਸਫਰ ਕਰਨ ਵਾਲੀਆਂ ਜਿਹੜੀਆਂ ਹੈਗੇ ਉਹਨਾਂ ਨੇ 85000 ਰੁਪਇਆ ਇਹਨਾਂ ਨੇ ਇੱਥੇ ਹੋਟਲਾਂ ਤੇ ਰਹਿਦਿਆਂ ਹੋਏ ਨੇ ਪਿਛਲੇ 4 ਦਿਨਾਂ ਚ ਰਿਸਿਵ ਕੀਤਾ ਉੱਥੋਂ ਲਿਆ ਕੇ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਕੇ ਅੱਜ ਜਦੋਂ ਸੁਖਵਿੰਦਰ ਜਿਹਨੂੰ ਕਿ ਸੁੱਖਾ ਗ੍ਰਨੇਡ ਵੀ ਕਹਿੰਦੇ ਆ ਇਹ ਪਹਿਲਾ 29 ਨਵੰਬਰ ਨੂੰ ਕਪੂਰਥਲਾ ਜੇਲ੍ਹ ਤੋਂ ਮੁਕੱਦਮਿਆਂ ਤੋਂ ਬਾਹਰ ਆਇਆ ਸੀਗਾ ਇਹਦੇ ਕਰੀਬ ਇਹ ਤੇ 10 ਮੁਕੱਦਮੇ ਦਰਜ ਨੇ ਜਿਨ੍ਹਾਂ ਤੇ ਲੜਾਈ ਝਗੜੇ ਨੇ ਅਤੇ ਕੁਝ ਐਨਡੀਪੀਐਸ ਦੇ ਪਰਚੇ ਨੇ ਜਿਹੜਾ ਗੁਰਵਿੰਦਰ ਸਿੰਘ ਗੋਰੀ ਹੈਗਾ ਉਹ 20 ਫਰਵਰੀ 2024 ਨੂੰ ਉਹ ਵੀ ਕਪੂਰਥਲਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਇਹ ਦੋਨੇ ਜੇਲ੍ਹ ਤੋਂ ਬਾਹਰ ਆ ਕੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਦੇਖਦੇ ਆ ਹੋਇਆ ਕਿਉਂਕਿ ਜਿਹੜੇ ਸੁਖਚੈਨ ਦਾ ਜਿਹੜਾ ਪਹਿਲਾ ਸੋਹਰਾ ਪਰਿਵਾਰ ਆ ਉਹਨਾਂ ਦੇ ਜਿਹੜੇ ਰਹਿਸੀ ਜਿਹੜਾ ਹੁਸ਼ਾਰਪੁਰ ਬੈਂਸਾ ਪਿੰਡ ਹੈਗਾ ਉਹ ਬੈਂਸਾ ਪਿੰਡ ਦੇ ਇਹ ਨਾਲ ਲੱਗਦੇ ਇਲਾਕੇ ਇੱਕ ਭੋਗਪੁਰ ਦਾ ਤੇ ਇੱਕ ਢਿਲਮਾ ਥਾਣੇ ਦਾ ਜਿਹੜੇ ਹੈਗੇ ਨੇ ਉਹ ਬੰਦੇ ਉਹਨਾਂ ਨੇ ਰੇਂਜ ਕਰਕੇ ਇਹਨਾਂ ਨੂੰ ਦਿੱਤੇ ਉਹਨਾਂ ਬੰਦਿਆਂ ਦੇ ਨਾਲ ਹੀ ਇਹ ਕ੍ਰਾਈਮ ਇਨਜ਼ਾਮ ਦੇਣਾ ਸੀਗਾ ਤੇ ਉਹ ਉਸੇ ਦੀ ਲੜੀ ਦੇ ਵਿੱਚ ਆ ਕੇ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ ਅੱਜ ਜਦੋਂ ਦੋਨੇ ਗੁਰਵਿੰਦਰ ਗੁਰੀ ਨੂੰ ਤੇ ਸੁਖਵਿੰਦਰ ਨੂੰ ਉਹ ਪਿਸਤਲ ਲਗਵਰ ਕਰਨ ਦੇ ਲਈ ਕਮਿਸ਼ਨਰੇਟ ਪੁਲਿਸ ਵੱਲਾਂ ਲਾਗੇ ਨਹਿਰ ਦੇ ਕੋਲੋਂ ਤੇ ਲੈ ਕੇ ਗਈ ਤਾਂ ਇਹਨਾਂ ਨੇ ਸਾਡੇ ਜਿਹੜੇ ਕਰਮਚਾਰੀ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਜਿੱਥੇ ਇਹਨਾਂ ਦੇ ਪਿਸਤਲ ਪਏ ਸੀ ਉਹ ਪਿਸਤਲ ਚੱਕ ਕੇ ਸਾਡੇ ਜਿਹੜੇ ਕਰਮਚਾਰੀਆਂ ਤੇ ਅਟੈਕ ਕੀਤਾ ਸਾਡੇ ਕਰਮਚਾਰੀਆਂ ਨੇ ਪੁਲਿਸ ਪਾਰਟੀ ਨੇ ਆਪਣੇ ਬਚਾਅ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਨਾ ਭਜਣ ਦਿੱਤਾ ਰਾਦਰਦੈਨ ਇਹਨਾਂ ਨੂੰ ਇਹਨਾਂ ਦੇ ਵੈਪਨ ਆ ਜਿਹੜੇ ਇਹਨਾਂ ਦੇ ਵੈਪਨ ਵੀ ਕਬਜ਼ੇ ਚ ਲੈ ਤੇ ਉਹ ਫਾਇਰਿੰਗ ਦੌਰਾਨ ਸਾਡੇ ਵੱਲੋਂ ਜਿਹੜੀ ਸੈਲਫ ਪ੍ਰੋਟੈਕਸ਼ਨ ਲਈ ਇਹਨਾਂ ਦਾ ਆਪ ਦੇ ਵਿਚਾਲੇ ਫਾਇਰਿੰਗ ਕੀਤੀ ਸੀ ਫਾਇਰਿੰਗ ਦੌਰਾਨ ਜਿਹੜਾ ਗੁਰਕੀਰਤ ਐਲਿਸ ਗੁਰੀ ਤੇ ਸੁਖਵਿੰਦਰ ਉਹ ਜ਼ਖਮੀ ਹੋ ਗਏ ਨੇ ਉਹਨਾਂ ਨੂੰ ਇਸ ਵਕਤ ਅਸੀਂ ਹਸਪੀਟਲ ਦੇ ਵਿੱਚ ਇਰੇ ਇਲਾਜ ਉੱਥੇ ਛੱਡ ਕੇ ਆਏ ਆ ਜਿਹੜਾ ਸਾਬੀ ਆ ਸੁਖਵਿੰਦਰ ਸਾਬੀ ਉਹ ਸਾਡੇ ਕੋਲੇ ਕਸਟਡੀ 'ਚ ਆ ਉਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਆ ਇਸ ਤਰ੍ਹਾਂ ਇਹ ਜਿਹੜਾ ਕ੍ਰਾਈਮ ਹੋਇਆ ਸੀ ਇਹ ਅੱਜ ਇਹਦਾ ਪੂਰਾ ਪਰਦਾ ਫਾਸ਼ ਹੋ ਗਿਆ ਜੀਤੋਂ ਇਹੀ ਤੱਤ ਜਿਹੜਾ ਅਸੀਂ ਕੱਲ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਸੁਖਚੈਨ ਸਿੰਘ ਦੇ ਸਹੌਰਾ ਪਰਿਵਾਰ ਨੇ ਉਹਨਾਂ ਦੀ ਲੜਕੀ ਭਾਵੇਂ ਉਹਨੇ ਸੁਸਾਇਡ ਕੀਤਾ ਸੀ ਉਹਦੀ ਮੌਤ ਦਾ ਬਦਲਾ ਲੈਣ ਲਈ ਸੁਖਚੈਨ ਨੂੰ ਕਤਲ ਕਰਾਉਣ ਦੇ ਲਈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਇਸ ਕ੍ਰਾਈਮ ਨੂੰ ਇਨਜਾਮ ਦੇਣ ਦੀ ਕੋਸ਼ਿਸ਼ ਕੀਤੀ ਆ ਜੋ ਜਿਹੜੇ ਅੱਜ ਤੱਕ ਪੰਜ ਦੇ ਦੋਸ਼ੀ ਕੱਲ ਗ੍ਰਿਫਤਾਰ ਹੋ ਗਏ ਸੀ ਤਿੰਨ ਅੱਜ ਜਿਹੜੇ ਮੇਨ ਸ਼ੂਟਰ ਗ੍ਰਿਫਤਾਰ ਹੋ ਗਏ ਨੇ ਜਿਹੜਾ ਸਾਡਾ ਜਿਹੜਾ ਮੇਜਰ ਪਾਰਟ ਆ ਉਹ ਕ੍ਰਾਈਮ ਦਾ ਜਿਹੜਾ ਟਰੇਸ ਹੋ ਕੇ ਸਾਡਾ ਇਹ ਜਿਹੜਾ ਮੁਕੱਦਮਾ ਕੰਪਲੀਟ ਹੋ ਗਿਆ ਅੱਜ ਜਦੋਂ ਹੁਣ ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ ਉਹ ਇੱਕ ਵੱਖਰਾ ਪਰਚਾ ਅਟੈਕ ਕਰਨ ਦਾ ਜਿਹੜਾ ਉਹ ਇਹਨਾਂ ਦੇ ਦਰਜ ਹੋਇਆਗਾ ਉਹ ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇਗੀ ਤੇ ਇਹਨਾਂ ਦੀ ਪੁਸ਼ਟੀਸ਼ ਕਰਕੇ ਇਹਨਾਂ ਨੇ ਪੈਸੇ ਆ ਜਿਹੜੇ ਹੋਰ ਕਿਹੜੇ-ਕਿਹੜੇ ਸੋਰਸਸ ਰਾਹੀਂ ਮੰਗਾਏ ਨੇ ਜਾਂ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਕਿਵੇਂ ਕ੍ਰਾਈਮ ਦੇ ਨਾਲ ਕਿਵੇਂ ਜੁੜਦੇ ਨੇ ਉਹਨੂੰ ਕੰਪਲੀਟ ਕੀਤਾ ਜਾਵੇਗਾ ਜੀ ਪੁਲਿਸ ਕਰਮਚਾਰੀ ਆ ਸਾਡੇ ਦੋ ਕਰਮਚਾਰੀ ਸੀ ਉਹਨਾਂ ਦਾ ਚੈੱਕਅਪ ਕਰਵਾਇਆ ਜਿਹੜੇ ਮੂਰੇ ਸੀਗੇ ਉਹ ਬੇਸਿਕਲੀ ਉਹਨਾਂ ਦੇ ਗੋਲੀ ਨਹੀਂ ਲੱਗੀ ਬਰਤੋ ਥੋੜਾ ਟੈਨਸ਼ਨ ਜਾਂ ਘਬਰਾਹਟ ਦੇ ਵਿੱਚ ਥੋੜਾ ਜਿਹਾ ਫੇਂਟ ਹੋਏ ਸੀਗੇ ਦੇ ਆਰ ਆਲ ਲਾਈਟ ਉਹਨਾਂ ਦੇ ਕੋਈ ਕੋਈ ਗੋਲੀ ਨਹੀਂ ਲੱਗੀ ਆ ਇਹਨਾਂ ਦੋਨਾਂ ਦੇ ਜਿਹੜੀ ਆ ਲੱਤ ਦੇ ਵਿੱਚ ਗੋਲੀ ਲੱਗੀ ਆ ਇੱਕ ਦੇ ਸ਼ਾਇਦ ਪੱਟ ਦੇ ਵਿੱਚ ਗੋਲੀ ਲੱਗੀ ਆ ਉਹ ਡਾਕਟਰ ਸਾਹਿਬਾਨ ਨੇ ਇਨਾਂ ਦਾ ਇਲਾਜ ਕਰਾਇਆ ਅਸੀਂ ਉੱਥੇ ਦੇਖ ਕੇ ਆਏ ਆ ਪਿਸਟਲ ਦੀਆਂ ਗੁਣਿਆ ਪਿਸਟਲ ਉਹੀ ਪਿਸਟਲ ਜਿਹੜੇ ਇਹਨਾਂ ਨੇ ਕ੍ਰਾਈਮ ਕਰਕੇ ਉੱਥੇ ਲੁਕੋ ਕੇ ਗਏ ਸੀ ਸੇਮ ਪਿਸਟਲ ਜਿਹੜੇ ਆ ਉਹ ਦੋਨੋਂ ਨੇ ਪਿਸਟਲ ਵੀ ਰਿਕਵਰ ਕਰ ਲਿਆ ਜਿਨ੍ਹਾਂ ਦਾ ਇੱਕ ਮੈਗਜ਼ੀਨ ਮੌਕੇ ਤੇ ਡੇਗਿਆ ਸੀਗਾ ਔਰ ਤਿੰਨ ਮੈਗਜ਼ੀਨ ਜਿਹੜੇ ਆ ਇਹਨਾਂ ਦੇ ਨਾਲ ਉਸ ਜਿਹੜੇ ਕੋਸ਼ ਕਾਰਟਰੀਜ ਸਕੇ ਨੇ ਉਹ ਸਾਰੇ ਅਸੀਂ ਇਹਨਾਂ ਤੋਂ ਲੈ ਕੇ ਪੁਲਿਸ ਨੇ ਉਹਦੇ ਵੀ ਦੱਬ ਗਏ ਸੀ ਕਿ ਕਰਦੇ ਕਰਦੇ ਜਦੋਂ ਗਏ ਮਾਰਦਾ ਤਾਂ ਉਹ ਉਸੇ ਉਸੇ ਦਿਨ ਹੀ ਦੱਬ ਗਏ ਉਸੇ ਦਿਨ ਹੀ ਜਿਹੜੇ ਪ੍ਰੋਵਾਈਡ ਕੀਤੇ ਗਏ ਨੌਜਵਾਨਾਂ ਨੂੰ ਕੀ ਉਹਨਾਂ ਦਾ ਪਤਾ ਲੱਗ ਸਕਿਆ ਕਿ ਕੌਣ ਨੇ ਨੌਜਵਾਨਾਂ ਦਾ ਉਹ ਉਹ ਇਨਵੈਸਟੀਗੇਸ਼ਨ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਬੰਦਾ ਦੂਰੋਂ ਨੇੜੇੋਂ ਜਿਹੜਾ ਵੀ ਇਸ ਕ੍ਰਾਈਮ ਚ ਇਨਵੋਲਡ ਆ ਭਾਵੇਂ ਉਹ ਸਾਡੇ ਕੋਲੇ ਇੱਥੇ ਆ ਭਾਵੇਂ ਵਿਦੇਸ਼ਾਂ ਚ ਬੈਠਾ ਇਹ ਸਾਡੇ ਸਾਡੇ ਸੀਐਮ ਸਾਹਿਬ ਦੀ ਸਾਡੇ ਡੀਜੀਪੀ ਸਾਹਿਬ ਦੇ ਸਖਤ ਹਦਾਇਤਾਂ ਨੇ ਵੀ ਕੋਈ ਅਜਿਹਾ ਜਿਹੜਾ ਕੋਈ ਐਲੀਮੈਂਟ ਹੈ ਜਿਹੜਾ ਉਹ ਉਹ ਬਿਲਕੁਲ ਉਹ ਲੌਜੀਕ ਐਂਡ ਤੇ ਲੈ ਕੇ ਜਾਵਾਂਗੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਪਿਛਲੇ ਹਫਤੇ ਦੌਰਾਨ ਆ ਮੋٹے ਤੌਰ ਤੇ ਜੋ ਯਾਰ ਹੋਇਆ ਉਹ ਸਾਡੇ 85000 ਰੁਪਏ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦਿਆਂ ਉੰਦਿਆ ਨੇ ਇਹ ਦੋ ਹੋਟਲਾਂ 'ਚ ਰਹੇ ਨੇ ਉਸ ਦੌਰਾਨ 85000 ਰੁਪਏ ਜਿਹੜਾ ਔਨ ਰਿਕਾਰਡ ਬਾਹਰੋਂ ਯੂਐਸਏ ਤੋਂ ਇੱਥੇ ਟ੍ਰਾਂਸਫਰ ਹੋਇਆ ਦੂਜਾ ਬੈਲਾ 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 ਹੋਟਲ ਆ ਦੋ ਦਿਨ ਬੈਲਾ ਹੋਟਲ ਤੇ ਰਹੇ ਨੇ ਦੋ ਦਿਨ ਇੱਥੇ ਰਹੇ ਨੇ ਇਹ ਪਿਛਲੇ 85 ਦਿਨਾਂ ਲਈ ਇੱਥੇ ਆ ਕੇ ਇਹ ਕ੍ਰਾਈਮ ਕਮਿਟ ਕਰਦੇ ਸੀ ਇਹ ਨਸ਼ੇ ਡਰਗ ਡੋਜ਼ ਵੀ ਲੈਂਦੇ ਨੇ ਤੇ ਡਰਗ ਲੈਣ ਲਈ ਇਹ ਤਰਨ ਤਰਨ ਵੀ ਗਏ ਸੀ ਉਦੋਂ ਇਲਾਵਾ ਇਹਨਾਂ ਦਾ ਜਿਹੜਾ ਨਸ਼ੇ ਕਰਨ ਦੇ ਆਦੀ ਨੇ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਇਹ ਕ੍ਰਿਮੀਨਲ ਰਿਕਾਰਡ ਵਾਲੇ ਬੰਦਿਆਂ ਨੇ ਕ੍ਰਾਈਮ ਕਮਿਟ ਕੀਤਾ ਨਹੀਂ ਇਹ ਜਿਹੜਾ ਆਪਣਾ ਮੋਟਰਸਾਈਕਲ ਦੇ ਵੈਪਨ ਇੱਥੇ ਲੁਕੋ ਕੇ ਇੱਥੇ ਲੁਕੋ ਕੇ ਗਏ ਸੀ ਵੈਪਨ ਉੱਥੋਂ ਨਹੀਂ ਮਿਲਿਆ। ਜਨੇ ਟੋਟਲ ਫਾਇਰ ਹੋ ਜਾਈਣਾ ਐਕਚੁਅਲੀ ਦੋਨੋਂ ਪਾਸੇ। ਉਹ ਉਹ ਐਗਜੈਕਟਲੀ ਕਾਊਂਟਿੰਗ ਕਰਦੇ ਆ ਇਹਨਾਂ ਵੱਲੋਂ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਜਿਹੜੇ ਇਹਨਾਂ ਨੇ ਫਾਇਰ ਕੀਤੇ ਨੇ। ਹਾਂਜੀ ਨਜ਼ਰ ਆ। ਦੋਵੇਂ ਸਰ ਕਹਿ ਸਕਦੇ ਆ ਹਾਂਜੀ ਦੋਨੇ ਆਊਟ ਆਊਟ ਇੰਜਰ ਆ। ਪਿਸਟਲ ਤੇ ਜਿਹੜੀ ਸੀ ਮਾਲ ਫੰਕਸ਼ਨ ਹੋ ਗਈ ਸੀ ਜਦੋਂ ਉਹਨਾਂ ਨੇ ਫਾਇਰ ਕੀਤਾ ਸੀ ਉਹਨੂੰ। ਪਿਸਟਲ ਇਹ ਗੱਲ ਨਹੀਂ ਹੁੰਦੀ ਮਾਲ ਫੰਕਸ਼ਨ ਹੋ ਗਈ ਇੱਕਦਾਂ ਉਹਨਾਂ ਨੇ ਪੈਨਿਕ ਹੋ ਜਾਂਨੇ ਉਸ ਵੇਲੇ ਉਹਨਾਂ ਦਾ ਮੈਗਜ਼ੀਨ ਹੀ ਰਿੱਗ ਇੱਕ ਮੈਗਜ਼ੀਨ ਹਰ ਪਿਸਤਲ ਨਾਲ ਦੋ ਦੋ ਮੈਗਜ਼ੀਨ ਸੀ ਇੱਕ ਮੈਗਜ਼ੀਨ ਉੱਥੇ ਡਿੱਗ ਪਿਆ ਉਹ ਬੰਦਾ ਉੱਥੇ ਆਪਣੇ ਆਪ ਵਿਚ ਪਾਸੀ ਹੋ ਗਿਆ ਕਿਉਂਕਿ ਉਹਦਾ ਮੈਗਜ਼ੀਨ ਡਿੱਗ ਪਿਆ ਦੁਆਰਾ ਉਹ ਲਾਉਣ ਜੋਗਾ ਨਹੀਂ ਸੀ ਪੈਨੇ ਹੋ ਗਿਆ ਦੂਸਰੇ ਨੇ ਦੋ ਫਾਇਰ ਕਰਤੇ ਸੀ ਫਾਇਰ ਕਰਨ ਤੋਂ ਬਾਅਦ ਜਿਹੜਾ ਉਹਦਾ ਇੱਕ ਕਾਰਟ੍ਰਿਜ ਹੈਗਾ ਉਹ ਵਿੱਚ ਅੜਿਆ ਰਹਿ ਗਿਆ ਇਹ ਕੋਈ ਪਰਮਾਨੈਂਟਲੀ ਡਿਸੇਬਲ ਨਹੀਂ ਹੋ ਜਾਂਦਾ ਡਿਸਫੰਕਸ਼ਨ ਨਹੀਂ ਹੋ ਜਾਂਦਾ ਦੁਬਾਰਾ ਉਹਨੂੰ ਖੋਲ ਕੱਢ ਕੇ ਜਦੋਂ ਕੋਕ ਕਰਦੇ ਨੇ ਫੇਰ ਉਹ ਠੀਕ ਹੋ ਜਾਂਦਾ ਸੇਮ ਵੈਪਨ ਸੀ ਜਿਹੜੇ ਉਹ ਨਹੀਂ ਸੀ ਹਾਂਜੀ ਸੇਮ ਵੈਪਨ ਤੁਹਾਡੇ ਕੋਲ ਹੈ ਇਹ ਸੁਰਿੰਦਰ ਹਾਂਜੀ ਸੁਰਿੰਦਰ ਜਿਹੜਾ ਇਹਨਾਂ ਦਾ ਪਰਚਾ ਦਰਜ ਹੋਇਆ ਸੀ ਪੰਜ ਵਿਅਕਤੀਆਂ ਦੇ ਪਰਿਵਾਰ ਨੇ ਮੋਢਲੇ ਤੌਰ ਤੇ ਜਿਹੜੇ ਸੁਖਚੈਨ ਦਾ ਪੁਰਾਣਾ ਫਾਦਰਨ ਲਾ ਮਦਰਨ ਲਾ ਉਹਦੀ ਜਿਹੜੀ ਸਾਲੀ ਹੋ ਗਈ ਉਹਦਾ ਸਾਲਾ ਹੋ ਗਿਆ ਤੇ ਉਹਦੇ ਉਹਨਾਂ ਦੇ ਜੀਜਾ ਹੋ ਗਿਆ ਪੰਜ ਸਿੱਧਾ ਹਿਸ਼ਾਰਪੁਰ ਤੋਂ ਅਸੀਂ ਪੁੱਛ ਕੇ ਇਸ ਮੋٹے ਤੌਰ ਤੇ ਕਰਕੇ ਆਪਾਂ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਾਇਆ ਖਡੂਰ ਸਾਹਿਬ ਤੋਂ ਫਰੂਖ ਸਾਬ ਤੋਂ ਲਿਆਂਦਾ ਇੱਥੇ ਲਿਆਂਦਾ ਅੱਜ ਸਵੇਰੇ ਉੱਥੇ ਇਹ ਕਰੀਬ ਸਾਡੀ 9 10 10 ਵਜੇ ਦੀ ਗੱਲ ਹੈ ਸਾਢੇ 10:30 ਵਜੇ ਦੀ ਗੱਲ ਹੈਗੀ ਆ ਜਦੋਂ ਉਹਨਾਂ ਨੂੰ ਉਥੇ ਕਾਬੂ ਕੀਤਾ ਉਹ ਫਿਰ ਸਾਰਾ ਸਮਾਂ ਹੁਣ ਤੱਕ ਅਸੀਂ ਆਪਰੇਸ਼ਨ 'ਚ ਹੀ ਲੱਗੇ ਰਹੇ ਹਾਂ ਤਾਂ ਹੀ ਆਪਾਂ ਥੋੜਾ ਜਿਹਾ ਲੇਟ ਮਿਲ ਰਹੇ ਹਾਂ ਸਰ ਬਾਅਦ ਦਰਤਨ ਤੋਂ ਬਾਅਦ ਮੋੜ ਤੱਕ ਉੱਥੇ ਲਾ ਕੇ ਹਾਂਜੀ ਸਰ ਵੈਪਨ ਵੀ ਤੋਂ ਅਸੀਂ ਸਟਾਰ ਸਟਾਰ ਵੈਪਨ ਆ ਜੀ ਇਹਨਾਂ ਦੇ ਉਹ ਹੈ ਮਤਲਬ ਸਟਾਰ ਵੈਪਨ ਨੇ ਸਰ ਯੂਐਸਏ ਦੇ ਜੈਨੇਟ ਬੰਦੇ ਧਰਮਸ਼ਾਲਾ ਦੇ ਅਸੀਂ ਜਿਸ ਦਿਨ ਤੋਂ ਇਹਨਾਂ ਨੇ ਕ੍ਰਾਈਮ ਕੀਤਾ ਸਾਡੀਆਂ ਟੀਮਾਂ ਸ੍ਰੀ ਮਨਿਉ ਰਾਣਾ ਜੀ ਸ੍ਰੀ ਵਿਸ਼ਾਲ ਜੀ ਜੀ ਮਡੇਰ ਸਾਹਿਬ ਤੇ ਸਾਡੇ ਸੀਆਈ ਇਨਸਪੈਕਟਰ ਤੇ ਸਾਡੀਆਂ ਜਿਹੜੀਆਂ ਕੰਪਲੀਟ ਜਿਹੜੀਆਂ ਸਾਡੀਆਂ ਟੀਮਾਂ ਨੇ ਸਾਡੇ ਲਈ ਬੜਾ ਵੱਡਾ ਚੈਲੰਜ ਸੀ ਕਿਉਂਕਿ ਮੀਡੀਆ ਦੇ ਵਿੱਚ ਇਹਨੂੰ ਬੜਾ ਗਲਤ ਤਰੀਕੇ ਨਾਲ ਪ੍ਰੋਜੈਕਟ ਹੋਇਆ ਸੀ ਵੀ ਬੰਦੇ ਦੇਣ ਦਿਹਾੜੇ ਆ ਕੇ ਇਦਾਂ ਦੇ ਇਹ ਕ੍ਰਾਈਮ ਕਰ ਗਏ ਨੇ ਐਨਆਰਆਈ ਸੇਫ ਨਹੀਂ ਹੈਗੇ ਜਦੋਂ ਕਿ ਜਈ ਇਦਾਂ ਦੀ ਕੋਈ ਗੱਲ ਨਹੀਂ ਹੈ ਇਹ ਉਹਨਾਂ ਦਾ ਜਾਤੀ ਰੰਜਿਸ਼ ਦਾ ਪਰਿਵਾਰ ਕ ਰੰਜਿਸ਼ ਦਾ ਮਸਲਾ ਹੈਗਾ ਸੀਗਾ ਉਹ ਕ੍ਰਾਈਮ ਜਿਆ ਕ੍ਰਾਈਮ ਕਿਤੇ ਵੀ ਕਿਸੇ ਵੀ ਕੋਈ ਸੰਭਾਵਨਾ ਹੋ ਸਕਦੀ ਆ ਉਹਨੂੰ ਕਦੇ ਰੋਕਣਾ ਸੰਭਵ ਨਹੀਂ ਹੁੰਦਾ ਤੇ ਪ੍ਰੰਤੂ ਸਾਡੀ ਪੁਲਿਸ ਨੇ ਬੜੇ ਹੀ ਟਾਈਮਲੀ ਸਾਡੇ ਸਾਰੇ ਅਧਿਕਾਰੀਆਂ ਨੇ ਸਾਡੀ ਟੀਮ ਨੇ ਜਿੰਨੇ ਵੀ ਜਵਾਨ ਨੇ ਬੜੀ ਮੁਸਤੈਦੀ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਉਂ ਇਥੋਂ ਉਸੇ ਦਿਨ ਸ਼ਾਮ ਨੂੰ ਇਹਨਾਂ ਦਾ ਫੁਟੇਜ ਸ਼ੂਟ ਹੋਈ ਸੀ ਇਥੋਂ ਕਰਤਾਰਪੁਰ ਗਏ ਕਰਤਾਰਪੁਰ ਤੋਂ ਫਿਰ ਇਹਨਾਂ ਨੇ ਆਟੋ ਯੂਜ਼ ਕੀਤਾ ਆਟੋ ਯੂਜ਼ ਕਰਕੇ ਫਿਰ ਬਸ ਤੇ ਬਹਿ ਕੇ ਜਲੰਧਰ ਗਏ ਜਲੰਧਰ ਤੋਂ ਬਾਅਦ ਫਿਰ ਇਹ ਹਸ਼ਿਆਰਪੁਰ ਗਏ ਹਸ਼ਿਆਰਪੁਰ ਇਹ ਕੱਲ ਸ਼ਾਮ ਨੂੰ ਹੀ ਪ੍ਰੈਜੈਂਸੀ ਸਾਡੀ ساری ਰਾਤ ਸਾਡੀਆਂ ਟੀਮਾਂ ਉੱਥੇ ਲਗਾਤਾਰ ਦਿਨ ਰਾਤ ਲੱਗੀਆਂ ਰਹੀਆਂ ਇਨਸਪੈਕਟਰ ਰਮਨਾਂ ਇਹਨਾਂ ਦੀ ਟੀਮ ਆ ਉਹ ਖੰਗੋਲ ਦੇ ਖੰਗੋਲ ਦੇ ਸਾਡੀ ਹਿਊਮਨੈਂਟ ਜਾਂ ਟੈਕਨੀਕਲ ਸਾਰਿਆਂ ਦੇ ਹਿਸਾਬ ਨਾਲ ਅੱਜ ਸਵੇਰੇ ਉਥੋਂ ਕਾਬੂ ਉਹ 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 ਧਰਮਸ਼ਾਲਾ ਗਏ ਜਿਨ੍ਹਾਂ ਨੇ ਵੀ ਜਿਨ੍ਹਾਂ ਨੂੰ ਇਹ ਨੋਲਿਜ ਹੋਵੇ ਵੀ ਇਹ ਮਾੜੇ ਬੰਦੇ ਹੋ ਸਕਦੇ ਨੇ ਉਹਨਾਂ ਦੀ ਆਈਡੈਂਟੀ ਕੋਈ ਲੁਕਾਉਣ ਦੀ ਕੋਸ਼ਿਸ਼ ਕਰੇ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਕੋਈ ਟੈਲੀਫੋਨ ਨੰਬਰ ਆਧਾਰ ਕਾਰਡ ਹੈ ਜਿਹੜਾ ਪ੍ਰੋਪਰ ਰਿਕਾਰਡ ਨਾ ਲਵੇ ਉਹ ਆ ਜਿਹੜੇ ਇਸ ਤਰੀਕੇ ਨਾਲ ਉਹ ਡੈਫੀਨਿਟਲੀ ਉਹਨਾਂ ਨੂੰ ਇਹ ਪ੍ਰੀਜ਼ਿਊਮ ਕੀਤਾ ਜਾਂਦਾ ਵੀ ਇਹਨਾਂ ਨੇ ਜਿਹੜੇ ਇਹ ਕ੍ਰਾਈਮ ਕ੍ਰਿਮੀਨਲ ਲੁਕਾਉਂਦੇ ਨੇ ਆਦਰਵਾਇਜ਼ ਸਰਾਵਾਂ ਚ ਹੋਟਲਾਂ ਚ ਸਾਰੇ ਨਹੀਂ ਰਹਿਣਾ ਹੁੰਦਾ ਉਦੇ ਪਰ ਉਹਦੇ ਰਹਿਣ ਦੇ ਲਈ ਨੇਮ ਬਣਿਆ ਹੁੰਦਾ ਪ੍ਰੋਪਰ ਕੋਈ ਰਜਿਸਟਰ ਲੱਗੇ ਨੇ ਡਾਕੂਮੈਂਟ ਲੱਗੇ ਨੇ ਟੈਲੀਫੋਨ ਲੱਗੇ ਨੇ ਇਹ ਸ ਹੋਟਲ ਵਾਲਿਆਂ ਨੇ ਕੁਝ ਨਹੀਂ ਲਿਆ ਸੀ ਦੂਸਰਿਆਂ ਦਾ ਵੀ ਚੈੱਕ ਕਰ ਰਹੇ ਆ ਜਿਸ ਤਰ੍ਹਾਂ ਦੀ ਸੂਰਤ ਹੋਵੇਗੀ ਬੈਸੀ ਕਰਵਾਈ ਕੀਤੀ ਜਾਵੇ ਜਿਹੜੇ ਦਰਜ ਨੰਬਰ ਸਭੇ ਬੰਦੇ ਬੰਦਾ ਹੈ ਅੰਮਸਾ ਦਾ ਰਹਿਣ ਵਾਲਾ ਡੀਟੀ ਹੋ ਗਿਆ ਸੀ ਉਹ ਉਹ ਵਾਲੇ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਅਮਰਸਰ ਦੇ ਬੰਦੇ ਨੇ ਨਹੀਂ ਉਹ ਜਿਹੜਾ ਇਹਨਾਂ ਦਾ ਸਾਲਾ ਜਿਹੜਾ ਬਾਹਰ ਬੈਠਾ सुरेंद्रਪਾਲ ਹਾਂ ਉਹਨੇ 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 ਇਹਨਾਂ ਨੂੰ ਕਿਤੇ ਰੱਖ ਕੇ ਚਗਵਾਏ ਨੇ ਉਹ ਜਿਹੜਾ ਐਂਗਲ ਹੈਗਾ ਉਹ ਅਸੀਂ ਇਨਵੈਸਟੀਗੇਟ ਕਰਕੇ ਜਿਹੜਾ ਬੰਦਾ ਇਨਵੋਲਵ ਹੋਇਆ ਉਹ ਨੂੰ ਅਸੀਂ ਪਾਇੰਟ ਆਊਟ ਕਰਾਂਗੇ ਹੋਰ ਕੋਈ ਕੋਈ ਮਨੀ ਟਰਾਂਸਫਰ ਦੇ ਵਿੱਚ ਹੈਲਪ ਕਰਨ ਵਾਲਾ ਕੋਈ ਵੈਪਨ ਲਿਆਉਣ ਦੇ ਕੋਈ ਹੈਲਪ ਕਰਨ ਵਾਲਾ ਜਿਹੜਾ ਹੈਗਾ ਜਗੂ ਉਹ ਬੰਦਾ ਹੋਵੇਗਾ ਉਹ ਤਾਂ ਹੈਗਾ ਹੀ ਉਹ ਤਾਂ ਉਹਦਾ ਆਲਰੇਡੀ ਨਾਮਜ਼ਦੀ ਹੈ ਨਾ ਉਹਦਾ ਆਲਰੇਡੀ ਹੈ ਪਾਰਟ ਆਫ ਐਫ ਆਈ ਆਰ ਨੇ ਜਿਹੜੇ ਜਿਹਦਾ ਵੀ ਜਿੱਦਾਂ ਦਾ ਰੋਲ ਆਏਗਾ ਅਸੀਂ ਕਾਰਵਾਈ ਕਰਾਂਗੇ ਸਤੰਭ ਦਾ ਵਾਲੇ 900 ਦਾ ਪਤਾ ਕੀਤਾ ਜਾਏਗਾ ਜਿਨ੍ਹਾਂ ਨੇ ਨਸ਼ਾ ਲੈਣ ਦੇ ਲਈ ਕਿਹਨੇ ਦਾ ਨਸ਼ਾ ਲੈ ਕੇ ਆਏ ਨੇ ਉਹ ਆਲਰੇਡੀ ਸੀ ਅਰੈਸਟ ਕਰ ਲਿਆ ਜੀ ਗੱਲ ਉਹਨਾਂ ਕੋਲ ਪਹਿਲਾਂ ਗਏ ਸੀ ਉਹ ਬੋਥ ਹੈਵ ਬੀਨ ਅਰੈਸਟਡ ਕਰ ਲਏ ਅਰੈਸਟਡ ਨੇ ਸਾਡੇ ਕੋਲ ਹਾਂਜੀ ਉਹ ਠੀਕ ਹੈ ਬਿਲਕੁਲ ਠੀਕ ਹੈ ਉਹ ਬਚ ਗਿਆ